ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪੰਜਾਬ ਦੇ ਸਭ ਤੋਂ ਵੱਡੇ ਮਸਲੇ ਤੇ ਗੱਲ ਕਰਨ ਲੱਗੇ ਹਾਂ, ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਕਰਵਾਉਣੀ। ਇਸ ਮਸਲੇ ਤੇ ਆਪਾਂ ਇੱਕ ਲਹਿਰ ਬਣਾਈਏ ਤਾਂ ਕਿ ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਹੋ ਸਕੇ ਅਤੇ ਪੰਜਾਬ ਦੀ ਜਵਾਨੀ ਅਤੇ ਕਿਸਾਨੀ ਨੂੰ ਬਚਾਇਆ ਜਾ ਸਕੇ। ਨਾਲ ਹੀ ਪੰਜਾਬ 'ਚ ਜੋ ਧਰਤੀ ਹੇਠਲਾ ਪਾਣੀ ਆ, ਜਿਹਦਾ ਪੱਧਰ ਬਹੁਤ ਥੱਲੇ ਜਾ ਚੁੱਕਿਆ, ਉਹਨੂੰ ਵੀ ਬਚਾਇਆ ਜਾ ਸਕੇ। ਇੱਥੇ ਆਪਾਂ ਗੱਲ ਕਰਾਂਗੇ ਕਿ ਪੰਜਾਬ ਵਿੱਚ ਜੋ ਸਰਕਾਰ ਬਦਲਾਅ ਦੇ ਨਾਂ ਤੇ ਬਣੀ ਹੈ, ਇਹਨਾਂ ਨੇ ਵੀ ਵਾਅਦਾ ਕੀਤਾ ਸੀ ਕਿ ਪੰਜਾਬ ਵਿੱਚ ਸਾਡੀ ਸਰਕਾਰ ਬਣਨ ਤੇ ਅਸੀਂ ਪੰਜਾਬ ਵਿੱਚ ਖਸਖਸ ਦੀ ਖੇਤੀ ਲਾਗੂ ਕਰਾਂਗੇ। ਪਰੰਤੂ ਆ ਪਿਛਲੇ ਵਿਧਾਨ ਸਭਾ ਦੇ ਸੈਸ਼ਨ ਵਿੱਚ ਇਹਨਾਂ ਦੇ ਇੱਕ ਐਮਐਲਏ ਨੇ ਹੀ ਇਹਨਾਂ ਦੇ ਸਪੀਕਰ ਤੋਂ ਮੰਗ ਕੀਤੀ, ਉਹ ਤੋਂ ਸਵਾਲ ਪੁੱਛਿਆ ਕਿ ਸਪੀਕਰ ਸਾਹਿਬ, ਪੰਜਾਬ ਵਿੱਚ ਖਸਖਸ ਦੀ ਖੇਤੀ ਕਦੋਂ ਲਾਗੂ ਹੋਊਗੀ? ਤਾਂ ਉਹ ਸਪੀਕਰ ਨੇ ਹੱਸ ਕੇ ਜਵਾਬ ਦਿੱਤਾ, ਕਹਿੰਦਾ ਤੁਸੀਂ ਨਸ਼ੇ ਨੂੰ ਪ੍ਰਮੋਟ ਕਰ ਰਹੇ ਹੋ। ਮੈਂ ਇਹਨਾਂ ਦੇ ਇਸ ਭੱਦਰ ਪੁਰਸ਼ ਤੋਂ ਪੁੱਛਣਾ ਚਾਹੁੰਦਾ ਕਿ ਜੋ ਤੁਸੀਂ ਰੋਡਾਂ ਦੇ ਉੱਤੇ ਠੇਕੇ ਖੋਲ੍ਹ ਰੱਖੇ ਨੇ, ਸ਼ਰਾਬ ਵੇਚ ਰਹੇ ਹੋ ਸੜਕਾਂ ਤੇ ਬੈਠ ਕੇ, ਕੀ ਉਹ ਨਸ਼ਾ ਨਹੀਂ? ਜੇ ਤੁਸੀਂ ਇਹਨੂੰ ਨਸ਼ਾ ਸਮਝਦੇ ਹੋ ਤਾਂ ਫਿਰ ਉਹ ਤਾਂ ਬਹੁਤ ਵੱਡਾ ਨਸ਼ਾ ਹੈਗਾ, ਕਿਉਂਕਿ ਸ਼ਰਾਬ ਪੀ ਕੇ ਤਾਂ ਬੰਦਾ ਸ਼ਰਾਬੀ ਹੋ ਕੇ ਬਹੁਤ ਗਲਤੀਆਂ ਕਰ ਲੈਂਦਾ, ਐਕਸੀਡੈਂਟ ਵੀ ਹੋ ਜਾਂਦਾ, ਕਿਸੇ ਨਾਲ ਲੜ ਵੀ ਪੈਂਦਾ। ਪਰੰਤੂ ਜਿਹੜੀ ਖਸਖਸ ਆ ਜਾਂ ਅਫੀਮ ਆ, ਸਾਡੇ ਵੱਡੇ ਬਜ਼ੁਰਗ, ਪਿਓ ਦਾਦੇ ਸਾਡੇ ਪਹਿਲਾਂ ਤੋਂ ਖਾਂਦੇ ਨੇਗੇ। ਇੱਕ ਤਰ੍ਹਾਂ ਦਾ ਹਰਬਲ ਟੌਨਿਕ ਆ ਇਹ, ਕਿਉਂਕਿ ਇਹ ਖਾ ਕੇ ਬੰਦਾ ਕੰਮ ਕਰੂਗਾ, ਕੰਮ ਕਰਦਾ, ਕਿਸੇ ਨਾਲ ਲੜਦਾ ਝਗੜਦਾ ਨਹੀਂ ਜਾਂ ਕੋਈ ਵੀ ਗਲਤੀ ਨਹੀਂ ਕਰਦਾ ਇਹਨੂੰ ਖਾ ਕੇ। ਇਹਨੂੰ ਖਾ ਕੇ ਸਿਰਫ ਕੰਮ ਕਰੂ, ਸਿਹਤ ਠੀਕ ਰਹਿੰਦੀ ਆ। ਇਹਨੂੰ ਤਾਂ ਹਰਬਲ ਟੌਨਿਕ ਕਿਹਾ ਜਾਂਦਾ। ਜਿਹੜੇ ਵੱਡੇ ਡਾਕਟਰ ਨੇ, ਵਧੀਆ ਪੜ੍ਹੇ ਹੋਏ ਨੇ, ਐਮਬੀਬੀਐਸ, ਐਮਡੀ ਨੇ, ਉਹ ਵੀ ਇਸ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ ਕਿ ਖਸਖਸ ਜਾਂ ਅਫੀਮ ਖਾਣੀ ਚਾਹੀਦੀ ਹੈ। ਹੁਣ ਆਪਾਂ ਗੱਲ ਕਰੀਏ ਕਿ ਪੰਜਾਬ ਵਿੱਚ ਇਹ ਲਹਿਰ ਕਿੱਦਾਂ ਬਣੂਗੀ। ਇੱਕ ਆਪਾਂ ਸਾਰੇ ਭਰਾ ਇਕੱਠੇ ਹੋਈਏ, ਫੇਸਬੁੱਕ ਜਾਂ ਜੋ ਵੀ ਸੋਸ਼ਲ ਮੀਡੀਆ ਜੋ ਅੱਜ ਇੱਕ ਪਲੇਟਫਾਰਮ ਬਣੇ ਨੇ, ਇਹਨਾਂ ਦੇ ਜ਼ਰੀਏ ਆਪਾਂ ਇੱਕ ਗਰੁੱਪ ਬਣਾਇਆ ਗਾ, ਜੋ ਖਸਖਸ ਦੀ ਖੇਤੀ ਤੇ ਆਪਾਂ ਇੱਕ ਗਰੁੱਪ ਬਣਾਇਆ, ਉਹਦੇ ਆਪਾਂ ਮੈਂਬਰ ਬਣੀਏ ਤੇ ਇਸ ਦੇ ਰਾਹੀਂ ਆਪਾਂ ਇੱਕ ਇਹਨੂੰ ਲਹਿਰ ਬਣਾਈਏ। ਇਹ ਆਮ ਆਦਮੀ ਪਾਰਟੀ ਵਾਲੇ ਜਦੋਂ ਪਿੰਡਾਂ 'ਚ ਆਉਣਗੇ ਸਾਥੋਂ ਵੋਟਾਂ ਮੰਗਣ, ਹੁਣ ਲੋਕ ਸਭਾ ਦੀ ਇਲੈਕਸ਼ਨ ਆ, ਇਹਦੇ ਜਦੋਂ ਵੋਟਾਂ ਮੰਗਣ ਆਉਂਦੇ ਤਾਂ ਇਹਨਾਂ ਦੇ ਮੂਹਰੇ ਅਸੀਂ ਇੱਕ ਸਵਾਲ ਕਰੀਏ ਕਿ ਪੰਜਾਬ ਵਿੱਚ ਖਸਖਸ ਦੀ ਖੇਤੀ ਕਿਉਂ ਨਹੀਂ ਲਾਗੂ ਹੋ ਸਕਦੀ? ਤੁਸੀਂ ਆਪਦੇ ਸਪੀਕਰ, ਜੋ ਤੁਹਾਡਾ ਵਿਧਾਨ ਸਭਾ ਦਾ ਸਪੀਕਰ ਆ, ਉਹਨੂੰ ਪੁੱਛੋ ਕਿ ਪੰਜਾਬ ਵਿੱਚ ਕਿਉਂ ਨਹੀਂ ਲਾਗੂ ਹੋ ਸਕਦੀ। ਜੇ ਰਾਜਸਥਾਨ 'ਚ ਖੇਤੀ ਹੋ ਸਕਦੀ ਹੈ, ਆਪਣਾ ਹਿਮਾਚਲ 'ਚ ਵੀ ਚੱਲ ਰਹੀ ਹੈ ਗੱਲ, ਉੱਥੇ ਵੀ ਸ਼ਾਇਦ ਸ਼ੁਰੂ ਹੋ ਜੇ, ਮਹਾਰਾਸ਼ਟਰ 'ਚ ਹੋ ਸਕਦੀ ਹੈ, ਝਾਰਖੰਡ 'ਚ ਹੋ ਸਕਦੀ ਹੈ, ਤਾਂ ਪੰਜਾਬ ਵਿੱਚ ਕਿਉਂ ਨਹੀਂ ਹੋ ਸਕਦੀ? ਜਦ ਕਿ ਪੰਜਾਬ ਵਿੱਚ 70% ਲੋਕ ਇਹ ਚੀਜ਼ ਨੂੰ ਵਰਤਦੇ ਆ, ਯੂਜ਼ ਕਰਦੇ ਆ। ਜਦ ਕਿ ਤੁਸੀਂ ਝਾਰਖੰਡ ਚਲੇ ਜਾਓ, ਮਹਾਰਾਸ਼ਟਰ ਚਲੇ ਜਾਓ ਜਾਂ ਰਾਜਸਥਾਨ ਚਲੇ ਜਾਓ, ਉੱਥੋਂ ਦੇ ਲੋਕ ਬਹੁਤ ਘੱਟ ਖਾਂਦੇ ਆ ਇਹਨੂੰ। ਜ਼ਿਆਦਾ ਆਪਾਂ ਨੂੰ ਵੀ ਪਤਾ, ਪੰਜਾਬੀ ਵੀ ਖਾਂਦੇ ਆ ਇਹਨੂੰ। ਤੇ ਪੰਜਾਬ ਵਿੱਚ ਇਹ ਖੇਤੀ ਨਹੀਂ ਹੋ ਸਕਦੀ, ਪੰਜਾਬ ਵਿੱਚ ਇਹ ਅਨਲੀਗਲ ਆ। ਇਹ ਆਪਣੇ ਨਾਲ ਹੀ, ਆਪਣੇ ਪੰਜਾਬੀਆਂ ਨਾਲ ਹੀ ਸ਼ੁਰੂ ਤੋਂ ਧੱਕਾ ਹੁੰਦਾ ਆ। ਇਸ ਕਰਕੇ ਇਹ ਚੀਜ਼ ਨੂੰ ਇੱਕ ਲੋਕ ਲਹਿਰ ਬਣਾਉਣ ਦੀ ਲੋੜ ਆ, ਤਾਂ ਕਿ ਪੰਜਾਬ ਵਿੱਚ ਜੋ ਖਸਖਸ ਦੀ ਖੇਤੀ ਆ ਉਹ ਲਾਗੂ ਹੋ ਸਕੇ, ਪੰਜਾਬ ਦਾ ਪਾਣੀ ਉਹ ਵੀ ਬਚ ਸਕੇ, ਪੰਜਾਬ ਦੀ ਜਵਾਨੀ ਬਚ ਸਕੇ, ਪੰਜਾਬ ਦੀ ਕਿਸਾਨੀ ਬਚ ਸਕੇ। ਜਵਾਨੀ ਤਾਂ ਬਚੂਗੀ ਜਿਹੜਾ ਸਾਡੇ ਪੰਜਾਬ ਵਿੱਚ ਚਿੱਟੇ ਦਾ ਇੱਕ ਜ਼ਹਿਰ, ਚਿੱਟੇ ਦੇ ਰੂਪ ਵਿੱਚ ਜ਼ਹਿਰ ਲਿਆ ਕੇ ਸੁੱਟਤਾ ਪੰਜਾਬ ਵਿੱਚ। ਸਾਡੇ ਨੌਜਵਾਨ ਬੱਚੇ ਬੱਚੀਆਂ ਅੱਜ ਚਿੱਟੇ ਦਾ ਸੇਵਨ ਕਰਕੇ ਮੌਤ ਦੇ ਮੂੰਹ 'ਚ ਜਾ ਰਹੇ ਨੇ। ਉਹਨਾਂ ਨੂੰ ਬਚਾਉਣ ਵਾਸਤੇ ਵੀ ਇਹ ਚੀਜ਼ ਜ਼ਰੂਰੀ ਹੈ। ਇਸ ਕਰਕੇ ਆਪਾਂ ਇੱਕ ਲਹਿਰ ਬਣਾਈਏ ਤੇ ਇਹਨਾਂ ਤੋਂ ਸਵਾਲ ਕਰੀਏ। ਇਹਨਾਂ ਨੂੰ ਆਉਂਦੇ ਆ ਜਦੋਂ ਸਾਡੇ ਪਿੰਡਾਂ ਵਿੱਚ, ਚਾਹੇ ਮੰਗ ਪੱਤਰ ਦਿਓ, ਚਾਹੇ ਇਹਨਾਂ ਨੂੰ ਸਵਾਲ ਕਰੋ ਵੀ ਤੁਸੀਂ ਦੱਸੋ ਕਦੋਂ ਤੁਸੀਂ ਇਹ ਚੀਜ਼ ਨੂੰ ਲਾਗੂ ਕਰੋਗੇ। ਤੁਸੀਂ ਇੱਕ ਕਾਨੂੰਨ ਬਣਾਉਣ ਦੀ ਗੱਲ ਕੀਤੀ ਸੀ ਕਿ ਅਸੀਂ ਲਾਗੂ ਕਰਵਾਵਾਂਗੇ ਪੰਜਾਬ 'ਚ ਖਸਖਸ ਦੀ ਖੇਤੀ, ਇਹ ਕਦੋਂ ਲਾਗੂ ਕਰਵਾਓਗੇ? ਇੰਨੀਆਂ ਕੁ ਬੇਨਤੀਆਂ ਕਰਦਾ। ਅੱਗੇ ਪੇਜ ਨੂੰ ਲਾਈਕ ਕਰੋ, ਫੋਲੋ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਇਹ ਵੀਡੀਓ ਇਹਨਾਂ ਦੇ ਜਿੰਨੇ ਵੀ ਮੰਤਰੀ ਐਮਐਲਏ ਨੇ ਉਹਨਾਂ ਤੱਕ ਪਹੁੰਚ ਸਕੇ। ਇਹ ਚੀਜ਼ ਨੂੰ ਆਪਾਂ ਅੱਗੇ ਵਧਾਉਣਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅੱਗੇ ਹੋਰ ਵੀਡੀਓ ਪਾਵਾਂਗੇ ਤੇ ਪੇਜ ਨਾਲ ਜੁੜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।